ਮੇਰਾ ਨਾਂ ਇਕਬਾਲ ਸਿੰਘ ਹੈ ਜੀ। ਪਿੰਡ, ਹਾਂਜੀ, ਪਿੰਡ ਮਹਿਮਾ ਭਗਵਾਨਾ ਜੀ, ਜ਼ਿਲ੍ਹਾ ਬਠਿੰਡਾ ਜੀ।
ਇਕਬਾਲ, ਪਿੰਡ ਅ, ਇਕਬਾਲ ਜੀ, ਕਿੰਨਾ ਕੁ ਨੁਕਸਾਨ ਆ ਜਿਹੜਾ ਹੋਇਆ?
ਨੁਕਸਾਨ ਬਹੁਤ ਜ਼ਿਆਦਾ, ਅੱਸੀ ਪਚਾਸੀ ਪਰਸੈਂਟ ਨੁਕਸਾਨ ਆ ਜੀ, ਰਿਹਾ ਹੀ ਕੱਖ ਨਹੀਂ ਕਣਕਾਂ ਜੀ।
ਕਿੰਨਾ ਕੁ ਟਾਈਮ ਜਿਹੜੀ ਹੈ ਗੜੇਮਾਰੀ ਹੋਈ,
ਇਹ ਘੱਟ ਤੋਂ ਘੱਟ ਪੈਂਤੀ ਚਾਲੀ ਮਿੰਟ ਲਗਾਤਾਰ ਸੁੱਕੇ ਬਾਈ, ਕੋਈ ਮੀਂਹ ਨਹੀਂ, ਕਣੀ ਇੱਕ ਵੀ ਨਹੀਂ, ਇਕੱਲੇ ਸੁੱਕੇ ਗੜੇ ਸੀਗੇ ਜੀ।
ਜਿਹਦੇ ਨਾਲ ਵੱਡੇ ਪੱਧਰ ਤੇ ਨੁਕਸਾਨ ਹੋਇਆ?
ਹਾਂਜੀ, ਬਹੁਤ ਪੱਧਰ ਤੇ ਵੱਡਾ ਨੁਕਸਾਨ ਹੋਇਆ ਜੀ।
ਫਿਰ ਹੁਣ ਕੀ ਤੁਹਾਨੂੰ ਲੱਗ ਰਿਹਾ ਹੈ ਕਿ ਕੀ ਜਿਹੜਾ ਅ, ਕੁਦਰਤ ਦੀ ਮਾਰ ਹੈ ਇਹ ਹੁਣ ਇੱਥੇ,
ਨਹੀਂ, ਇਹ ਕੁਦਰਤੀ ਮਾਰ ਹੀ ਹੈ ਜੀ।
ਫਿਰ ਹੁਣ ਸਰਕਾਰ ਤੋਂ ਕੋਈ ਸ- ਹੂੰ,
ਹਾਂ, ਸਰਕਾਰ ਤੋਂ ਮੰਗ ਕਰ ਰਹੇ ਹਾਂ ਜੀ, ਛੇਤੀ ਗਰਦੌਰੀਆਂ ਕਰਕੇ ਕੋਈ ਦਿੱਤਾ ਜਾ ਕੋਈ ਨਾ ਕੋਈ ਜ਼ਿਮੀਂਦਾਰ ਨੂੰ।
ਸਹਾਇਤਾ ਦਿੱਤੀ ਜਾਵੇ।
ਹਾਂਜੀ।
ਕੀ ਨਾਮ ਬਾਈ ਜੀ ਆਪਣਾ?
ਗੁਰਭੇਜ ਸਿੰਘ ਜੀ।
ਬਾਈ ਜੀ, ਕਿੰਨਾ ਕੁ ਇਸ ਗੜੇਮਾਰੀ ਨਾਲ ਨੁਕਸਾਨ ਹੋਇਆ?
ਹੈਗਾ ਜੀ ਪਚਾਸੀ ਨੱਬੇ ਪਰਸੈਂਟ ਨੁਕਸਾਨ ਹੈਗਾ ਜੀ।
ਕੀ ਤੁਸੀਂ ਅ, ਕਹਿਣਾ ਚਾਹੁੰਦੇ ਹੋ ਕਿ ਜਿਹੜੀਆਂ ਫਸਲਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਹਿੱਸੇ ਠੇਕੇ ਦੀਆਂ ਫਸਲਾਂ ਸੀਗੀਆਂ, ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਹੀ ਮੁਆਵਜ਼ੇ ਦੀ ਮੰਗ ਕਰਦੇ ਹਾਂ ਜੀ ਵੀ ਕੋਈ ਨਾ ਕੋਈ ਦੇਵੇ ਗੌਰਮੈਂਟ।
ਹੂੰ ਕਿੰਨਾ ਕੁ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਸਾਡਾ ਨੁਕਸਾਨ ਹੋਇਆ
ਸਾਡਾ ਹੁਣ ਤੁਸੀਂ ਦੇਖ ਲਓ ਜੀ, ਪਚਾਸੀ ਨੱਬੇ ਪਰਸੈਂਟ ਨੁਕਸਾਨ ਤਾਂ।
ਜਿਹੜਾ ਹੋ ਗਿਆ?
ਹਾਂਜੀ,
ਐਡੇ ਮੋਟੇ ਤਾਂ ਗੜੀ ਨਹੀਂ ਵੇਖੇ ਸੀ ਜੀ ਅਸੀਂ ਕਦੇ।
ਜਮਾ ਥੱਲੇ ਬੱਲੰਗੇ ਤੋੜ ਕੇ ਨਾਲ ਲਾ ਦਿੰਦੇ।
ਬਈ ਸ਼ੁਭ ਨਾਮ ਆਪਣਾ?
ਮੇਰਾ ਨਾਮ ਭੁਪਿੰਦਰਜੀਤ ਸਿੰਘ, ਪਿੰਡ ਮਹਿਮਾ ਭਗਵਾਨਾ, ਬਠਿੰਡੇ ਤੋਂ ਜੀ।
ਬਾਈ ਜੀ, ਅੱਜ ਜਿਹੜੀ ਹੈ ਬੇਮੌਸਮੀ ਗੜੇਮਾਰੀ ਹੋਈ ਹੈ, ਅਹ ਕੀ ਲੱਗਦਾ ਹੈ ਕਿੰਨਾ ਕੁ ਨੁਕਸਾਨ ਇਸ ਦੇ ਨਾਲ ਜਿਹੜਾ ਹੋਇਆ?
ਨੁਕਸਾਨ ਤਾਂ ਬਹੁਤ ਹੋ ਗਿਆ ਜੀ, ਜਿੰਨਾ ਆਪਾਂ ਸੋਚ ਵੀ ਨਹੀਂ ਸਕਦੇ ਜੀ। ਵੀ ਆਪਣੀ ਸਰ੍ਹੋਂ ਤਾਂ ਮੈਨੂੰ ਲੱਗਦਾ ਸੱਠ ਪਰਸੈਂਟ ਹੀ ਚਲੀ ਗਈ ਉਹ, ਜਿਹੜੀ ਕਣਕ ਹੈ ਉਹ ਤਾਂ ਪੰਜਾਹ ਗਈ ਉਹ, ਤੇ ਜਿਹੜੇ ਬਾਗ ਹੈ ਉਹ ਤਾਂ ਮੈਨੂੰ ਲੱਗਦਾ ਸਾਲ ਦੀ ਫਸਲ ਹੈ, ਸਾਰਾ ਖਰਾਬ ਹੀ ਹੋ ਗਿਆ ਹੋਊਗਾ ਜੀ।
ਬਾਗਾਂ ਦੇ ਵਿੱਚ ਕੀ ਕੀ ਕੁਛ ਸੀਗਾ, ਜਿਸ ਤਰ੍ਹਾਂ ਕਦੇ ਕਦੇ ਜਿਹੜੀ ਹੈ?
ਕਿੰਨ ਕਿੰਨੂ ਜੀ, ਕਿੰਨੂ ਕਿੰਨੂ ਦੀ ਹੁਣ ਫਰੂਟਿੰਗ ਸੀ, ਫਟਾਰਾ ਸੀਗਾ ਜੀ।
ਕਿੰਨੂ।
ਇਹ ਗੜੇਮਾਰੀ ਨਾਲ ਸਾਰਾ ਤਾਂ ਫਟਾਰਾ ਝੜ ਗਿਆ ਜੀ। ਤੇ ਸਾਰਾ ਮੈਂ ਤੁਹਾਨੂੰ ਦਿਖਾਉਣਾ ਹੈ ਜੀ, ਆਹ ਮਾਰ ਮਾਰ ਇਹਨਾਂ ਨੇ ਗੜਿਆਂ ਨੇ, ਆਹ ਨੁਕਸਾਨ ਦੇਖੋ ਜੀ ਤੁਸੀਂ, ਆਹ ਦੇਖੋ ਜੀ, ਇਹ ਇਹ ਗੜਿਆਂ ਇਹ ਗੜਿਆਂ ਦਾ ਨੁਕਸਾਨ ਹੀ ਹੈ ਜੀ ਸਾਰਾ।
ਜੀ ਜੀ ਜੀ
ਆਹ
ਬਿਲਕੁਲ, ਅ, ਤੁਸੀਂ ਪਲੀਜ਼ ਗੱਲ ਵੀ ਕਰਦੇ ਰਹੋ ਜੀ। ਜੀ, ਤਾਂ ਇਹਦੇ ਅ, ਕੀ ਚਾਹੁੰਦੇ ਹੋ ਤੁਸੀਂ ਸਰਕਾਰ ਤੋਂ ਇਸ ਚੀਜ਼ ਦੀ ਜਿਹੜੀ ਹੈ ਗਰਦਾਵਰੀ ਵਗੈਰਾ ਹੋਵੇ?
ਇਸ ਤਾਂ ਕਹਿੰਦੇ ਹਾਂ ਸਰਕਾਰ ਆ ਕੇ ਪਟਵਾਰੀਆਂ ਨੂੰ, ਤਹਿਸੀਲਦਾਰ, ਸਾਰੇ ਅਫਸਰ, ਡੀਸੀ ਨੂੰ ਵੀ ਆ ਕੇ ਵੇਖਣ ਪਿੰਡਾਂ 'ਚ ਵੀ ਕੀ ਹਾਲਾਤ ਹੋਏ ਆ ਗੜੇਮਾਰੀ ਨਾਲ ਜੀ।
ਕਿੰਨੇ ਕੁ ਆਸ-ਪਾਸ ਦੇ ਪਿੰਡਾਂ ਦੇ ਵਿੱਚ ਨੁਕਸਾਨ ਹੈ?
ਇਹ ਬਾਈ ਜੀ ਆਪਣਾ ਮਹਿਮਾ ਭਗਵਾਨਾ, ਮਹਿਮਾ ਸਰਜਾ, ਬੁਰਜ ਮਹਿਮਾ, ਇਹ ਸਾਰੀ ਇੱਕ ਲਾਈਨ ਹੀ ਸੀਗੀ।
ਮਹਿਮਿਆਂ ਦੀ?
ਹਾਂਜੀ, ਤੇ ਇਧਰ ਕੋਠੇ ਲਾਲ ਸਿੰਘ ਵੀ ਹੈਗੇ ਜੀ, ਤੇ ਮਹਿਮਿਆ ਸਵਾਈ ਸਾਰੇ ਆ ਗਏ ਜੀ ਇਹ।